ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਗੱਲ ਕਰਦੇ ਹਾਂ ਜੀ ਦੇਸ਼ ਦੇ ਮੀਡੀਆ ਦੀ। ਦੇਸ਼ ਦੇ ਮੀਡੀਆ ਦੀ ਜਿਹੜੀ ਰਿਸਪੌਂਸਿਬਿਲਟੀ ਹੈ, ਉਹ ਕਿੰਨੀ ਕੁ ਯਾਦ ਰੱਖਦਾ ਜਾਂ ਦੇਸ਼ ਦਾ ਨੇਤਾ ਕਿੰਨੀ ਕੁ ਆਪਣੀ ਰਿਸਪੌਂਸਿਬਿਲਟੀ ਯਾਦ ਰੱਖਦਾ, ਇਹਨਾਂ ਬਾਰੇ ਗੱਲ ਕਰਾਂਗੇ ਆਪਾਂ। ਸਾਰਾ ਦੋਸ਼ ਜਦੋਂ ਵੀ ਦਿੰਨੇ ਆ, ਅਸੀਂ ਦੋਸ਼ ਦਿੰਨੇ ਆ ਪੁਲਿਸ ਤੇ ਕਿ ਪੁਲਿਸ ਚੰਗੀ ਨਹੀਂ ਹੈ, ਪੁਲਿਸ ਆਪਣਾ ਕੰਮ ਸਹੀ ਨਹੀਂ ਕਰਦੀ। ਨਾ, ਇਹ ਬਿਲਕੁਲ ਸਹੀ ਨਹੀਂ ਹੈ। ਹੁਣੇ ਹੀ ਤੁਹਾਨੂੰ ਪਤਾ ਹੈ ਕਿ ਅਸੀਂ ਜਿਹੜਾ ਕੰਮ ਕਰਨ ਲਾ ਮਿੱਥਿਆ ਵੀ ਇਹ ਕੰਮ ਕਰਨਾ ਆਰਟਿਸਟਾਂ ਦੇ ਖਿਲਾਫ, ਸਿੰਗਰਾਂ ਦੇ ਖਿਲਾਫ, ਹਨਾ, ਇਹ ਕੰਮ ਸ਼ੁਰੂ ਕੀਤਾ। ਸਾਨੂੰ ਪਤਾ ਸੀ ਵੀ ਇਹਦਾ ਜਿਹੜਾ ਰਿਜ਼ਲਟ ਹੈ ਉਹ ਤਾਂ ਬਹੁਤ ਮਾੜਾ ਨਿਕਲਣਾ ਹੈ। ਉਹ ਕਿਤੇ ਨਾ ਕਿਤੇ ਉਹ ਕੋਈ ਨਾ ਕੋਈ ਅੰਗਣੀ ਸੰਗਣੀ ਲਾ ਕੇ ਸਾਨੂੰ ਠੋਕਣ ਲਈ ਕੋਸ਼ਿਸ਼ ਕਰਦੇ ਆ ਤੇ ਵਿੱਚ ਚਾਰ ਕੁ ਕਮੈਂਟ ਪਾਉਂਦੇ ਆ, ਜਾ ਓਏ ਤੇਰੇ ਇੰਨੇ ਫੋਲੋਅਰ ਆ, ਫਲਾਨਾ ਹੈ, ਧਮਕਾਨਾ। ਉਹ ਤੁਹਾਨੂੰ ਇੱਕ ਗੱਲ ਦੱਸ ਦਈਏ, ਫੋਲੋਅਰ ਭਾਵੇਂ ਘੱਟ ਹੋਣ, ਅਸੀਂ ਉਹ ਕੀਤਾ ਜੋ ਦਸ ਪੁਸ਼ਤਾਂ ਤੁਹਾਤੋਂ ਨਹੀਂ ਹੋਣਾ। ਤੁਸੀਂ ਜਿਨ੍ਹਾਂ ਦੇ ਫੈਨ ਹੋ, ਜਿਨ੍ਹਾਂ ਦੇ ਪੈਰ ਦੀਆਂ ਜੁੱਤੀਆਂ ਬਣਦੇ ਹੋ, ਉਹਨਾਂ ਦੇ ਖਿਲਾਫ ਬੋਲਣ ਦੀ ਜੁਰਤ ਕੀਤੀ ਹੈ। ਜਿਨ੍ਹਾਂ ਨੂੰ ਤੁਸੀਂ ਉਸਤਾਦ ਮੰਨਦੇ ਹੋ, ਉਹਨਾਂ ਦੇ ਖਿਲਾਫ ਬੋਲਣ ਦੀ ਜੁਰਤ ਕੀਤੀ ਹੈ ਔਰ ਉਹਨੂੰ ਸੱਚ ਕਹਿੰਦੇ ਆ ਜਿਹੜੀ ਜੁਰਤ ਸਾਡੀ। ਇਹ ਚੀਜ਼ ਤੁਸੀਂ ਸਮਝੋ। ਤੇ ਇਹਨਾਂ ਨੇ ਹੁਣ ਕੀ ਕੀਤਾ, ਇੱਕ ਕੰਪਲੇਂਟ ਪਾਤੀ ਸਾਡੇ ਤੇ। ਜਿਹੜੀ ਮੇਰੇ ਤੇ ਕੰਪਲੇਂਟ ਪਾਈ ਹੈ, ਉਹ ਕੰਪਲੇਂਟ ਇਦਾਂ ਆ ਵੀ ਮੈਂ ਉਹ ਕੰਪਲੇਂਟ ਦਾ ਕੋਈ ਵੀ ਮੇਰਾ ਉਹ ਚ ਗਲਤ ਨਹੀਂ ਹੈਗਾ। ਮੈਂ ਸਹੀ ਸਲਾਮਤ ਸਾਰਾ ਕੁਝ ਕੀਤਾ, ਮੈਂ ਆਪਣੀ ਜ਼ੁਬਾਨ ਤੇ ਰਿਹਾ, ਸਭ ਕੁਝ ਪੁਗਾਇਆ। ਜਿਹਨੇ ਕੰਪਲੇਂਟ ਪਾਈ ਆ, ਉਹਨੇ ਕੰਪਲੇਂਟ ਕਿਸੇ ਹੋਰ ਬੰਦੇ ਤੇ ਪਾਈ ਆ। ਉਹਨਾਂ ਦਾ ਨਾਂ ਗੁਰਦੇਵ ਸਿੰਘ ਹੈ। ਉਹ ਜਿਹੜੀਆਂ ਅਖਬਾਰਾਂ ਆ, ਮੀਡੀਆ ਦਾ ਕੰਮ ਕੀ ਹੈ ਵੀ ਪਹਿਲਾਂ ਪੁਸ਼ਟੀ ਕਰਨੀ, ਪੁਸ਼ਟੀ ਕਰਨ ਤੋਂ ਬਾਅਦ ਉਹ ਚੀਜ਼ ਨੂੰ ਮਤਲਬ ਸਮਝਣਾ, ਫੇਰ ਜਾ ਕੇ ਨਿਊਜ਼ ਚਲਾਉਣਾ। ਇਹ ਰਾਤੋਂ ਰਾਤ ਅਖਬਾਰ ਚੱਕਦੇ ਆ, ਕੋਈ ਪੁਸ਼ਟੀ ਨਹੀਂ ਕਰਦੇ, ਜਾਂ ਮੀਡੀਆ ਵਾਲੇ ਚੱਕਦੇ ਆਪਣੇ ਵਿਊ ਲੈਣ ਦੇ ਲਈ ਦੜਾ ਦੜ ਉਹਨੂੰ ਪਾ ਦਿੰਦੇ ਆ। ਇਹਨਾਂ ਨੇ ਉੱਥੇ ਪਾਤਾ ਤੇ ਉਹ ਅਖਬਾਰ ਘੁੰਮਦੇ ਘੁੰਮਦੇ ਮੇਰੇ ਕੋਲ ਪਹੁੰਚ ਚੁੱਕੀ ਹੈ ਜੀ। ਮੈਂ ਉਹਨਾਂ ਨੂੰ ਫੋਨ ਕੀਤਾ ਤੇ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਮੇਰਾ ਨਾਂ ਪਾਇਆ, ਤੁਸੀਂ ਤਾਂ ਮੈਨੂੰ ਇਹ ਕਿਹਾ ਵੀ ਤੇਰਾ ਲੈਣ ਦੇਣ ਕੋਈ ਨਹੀਂ, ਤੇਰਾ ਦੇਣ ਲੈਣ ਦੇਣ ਸਹੀ ਹੋ ਗਿਆ, ਤੂੰ ਆਪਣੀ ਜ਼ਬਾਨ ਤੇ ਰਿਹਾ, ਜੋ ਚੀਜ਼ ਸੀ ਤੂੰ ਕੀਤੀ। ਉਹ ਕਹਿੰਦੇ ਜੀ ਮੈਂ ਇਹ ਨਹੀਂ ਪਾਈ। ਉਹ ਖੁਦ ਹੈਰਾਨ ਹੋ ਗਏ। ਤੁਸੀਂ ਆਪ ਸੋਚੋ ਭਈ ਉਹਨਾਂ ਦੀ ਉਹਨਾਂ ਨੇ ਜਿਹੜੀ ਮੇਰੇ ਕੋ ਗੱਲ ਉਹਨਾਂ ਨੇ ਕੀਤੀ, ਉਹ ਮੇਰੇ ਕੋਲ ਰਿਕਾਰਡ ਪਿਆ, ਪਰ ਮੈਂ ਉਹਨਾਂ ਦੀ ਰਿਕਾਰਡਿੰਗ ਤਦ ਲਾਉਂਗਾ ਜੇ ਮੈਨੂੰ ਲੋੜ ਪਈ। ਉਹ ਕਹਿੰਦੇ ਵੀ ਮੈਂ ਇਦਾਂ ਦਾ ਕੁਝ ਕੀਤਾ ਨਹੀਂ। ਉਹ ਖੁਦ ਹੈਰਾਨ ਬਹੁਤ ਹੋਏ। ਮੀਡੀਆ ਨੇ ਚੱਕਿਆ ਤੇ ਚੱਕ ਕੇ ਲਾਤਾ। ਦੇਖੋ, ਪਬਲਿਕ ਦਾ ਇਹ ਕੰਮ ਨਹੀਂ ਹੈ। ਜੇ ਮੈਂ ਕਹਾਂ ਪਬਲਿਕ ਪੁੱਛ ਪੜਤਾਲ ਕਰੇ ਫੇਰ ਅੱਗੇ ਗੱਲ ਕਰੇ, ਪਬਲਿਕ ਦਾ ਕੰਮ ਨਹੀਂ ਹੈ ਤੇ ਪਬਲਿਕ ਕਿਉਂ ਕਰੇ ਇਹ? ਇਹ ਕੰਮ ਮੀਡੀਆ ਦਾ ਆ। ਮੀਡੀਆ ਇੰਨਾ ਆਲਸੀ ਹੋ ਚੁੱਕਿਆ, ਚੀਜ਼ ਇਧਰੋਂ ਚੱਕਦਾ, ਕੱਟ ਕੇ ਉਧਰ ਪਾ ਦਿੰਦਾ, ਉਧਰੋਂ ਚੱਕਦਾ, ਉਧਰ ਪਾ ਦਿੰਦਾ। ਇਦਾਂ ਹੀ ਇੱਕ ਮਣੀਕਰਨ ਮੁੱਦਾ ਹੋਇਆ ਸੀ, ਉਹਦੀ ਵੀਡੀਓ ਅਸੀਂ ਇਹਨਾਂ ਨੂੰ ਪਾਈ। ਇਹਨਾਂ ਤੋਂ ਕਈ ਚੈਨਲਾਂ ਨੇ ਕੀ ਕੀ ਕੀਤਾ, ਜਿਹੜੇ ਜਿਹੜੇ ਚੈਨਲ ਨੇ ਉਹ ਖਬਰ ਲਾਈ ਹੋਊ, ਉਹ ਚੈਨਲ ਦੱਸਣ ਇਸ ਗੱਲ ਨੂੰ। ਉਹ ਮੈਂ ਅੱਗੇ ਜਾ ਕੇ ਵੀਡੀਓ ਛੱਡ ਦਊਂਗਾ। ਤੇ ਇਹਨਾਂ ਉਹ ਮਣੀਕਰਨ ਵਾਲੀ ਐ ਵੀਡੀਓ ਨੂੰ ਕੱਟ ਕਟਾ ਕੇ ਆਪਣੇ ਬੰਦਿਆਂ ਨੂੰ ਸਹੀ ਦੱਸ ਕੇ ਉਹ ਕਰਤਾ। ਸੱਚ ਬੋਲਣਾ ਤਾਂ ਇਹਨਾਂ ਦਾ ਨੇੜੇ ਤੇੜੇ ਨਹੀਂ ਰਹਿ ਗਿਆ। ਮੈਂ ਇਹ ਨਹੀਂ ਕਹਿੰਦਾ ਮੀਡੀਆ ਮਾੜਾ ਹੈ, ਜਿਹੜਾ ਵਿੱਚ ਚੰਗਾ ਹੈ ਉਹ ਚੰਗੀਆਂ ਗੱਲਾਂ ਕਰੇ। ਆ ਜਿਹੜੇ ਮੀਡੀਆ ਨੇ ਸਾਡੇ ਬਾਰੇ ਭਗਤ ਸਿੰਘ ਕੋਈ ਕੌਰ ਫਾਂਸੀ ਬਾਰੇ ਜਿਹੜਾ ਕੇਸ ਸ਼ੁਰੂ ਕੀਤਾ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਤੇ ਇਹਨਾਂ ਨੇ ਪਹਿਲਾਂ ਸਾਡੇ ਪੱਖ 'ਚ ਖਬਰਾਂ ਲਾਈਆਂ ਹੋਣਗੀਆਂ, ਅੱਜ ਸਾਡੇ ਖਿਲਾਫ ਲਾਉਣ ਲੱਗ ਪਏ। ਸਿਰਫ ਵਿਊ ਚਾਹੀਦੇ ਆ ਨਾ, ਹੋਰ ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਪੁਲਿਸ ਆਫੀਸਰ ਇੱਥੇ ਕੋਈ ਗਲਤ ਨਹੀਂ। ਪੁਲਿਸ ਆਫੀਸਰਾਂ ਨੇ ਜੋ ਮੈਨੂੰ ਹਾਲੇ ਤੱਕ ਪੁਲਿਸ ਅਫਸਰ ਦਾ ਕਿਸੇ ਦਾ ਫੋਨ ਨਹੀਂ ਆਇਆ।
ਉਹ ਆਪਣੀ ਜਗ੍ਹਾ ਬਹੁਤ ਸਹੀ ਨੇ। ਉਹਨਾਂ ਨੇ ਕਾਰਵਾਈ ਵਹੀ ਕੀਤੀ, ਵਹੀ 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 ਕੀਤੀ ਜਿਹੜੀ ਬਣਦੀ ਸੀ, ਤੇ ਉਹਨਾਂ ਨੇ ਉਹ ਬੰਦੇ ਦੇ ਕਹਿਣ ਤੇ ਉਹੀ ਰਿਪੋਰਟ ਦਰਜ ਕੀਤੀ। ਪਰ ਇਹਨਾਂ ਨੇ ਕੀ ਕੀਤਾ? ਚਲੋ ਇਹਨਾਂ ਨੇ ਚੱਕਿਆ, ਚੱਕ ਕੇ ਮੀਡੀਆ ਵਾਲਿਆਂ ਨੇ ਮੇਰਾ ਨਾਂ ਪਾਤਾ, ਮੇਰਾ ਐਡਰੈਸ ਵੀ ਪਾਤਾ ਨਾ, ਫੋਨ ਨੰਬਰ। ਇਹ ਚੀਜ਼ਾਂ ਸਹੀ ਥੋੜੀ ਹੈ, ਕਿੰਨੀਆਂ ਗਲਤ ਨੇ। ਮੈਂ ਅੱਜ ਦੱਸਣ ਲੱਗਿਆ ਕਿ ਇੱਕ ਮੀਡੀਆ ਵਾਲਾ ਮੇਰਾ ਬਹੁਤ ਕਲੋਜ਼ ਫਰੈਂਡ, ਬਹੁਤ ਅੱਛਾ ਦੋਸਤ, ਉਹ ਇੱਕ ਵਾਰ ਮੈਨੂੰ ਕੰਮ ਪੈ ਗਿਆ ਉਹਨਾਂ ਤੇ, ਉਹਦੇ ਉਹਨੇ ਮੈਨੂੰ ਕਿਹਾ ਵੀ ਨਹੀਂ, ਮੇਰੇ ਕੋਲ ਤਾਂ ਹਿਸਾਬ ਕਿਤਾਬ ਹੈ ਨਹੀਂ, ਪੈਸੇ ਹੈ ਨਹੀਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਇਸੇ ਇਲਾਕੇ ਦਾ ਉਹ ਮੀਡੀਆ ਵਾਲਾ, ਮੈਂ ਉਹਨੂੰ ਜਦੋਂ ਮੇਰੇ ਕੋਲ ਪੈਸੇ, ਮੈਂ ਕਿਹਾ ਯਾਰ ਤੇਰੀ ਪ੍ਰੋਬਲਮ ਚੱਲਦੀ ਸੀ, ਚੱਲ ਕੋਈ ਗੱਲ ਨਹੀਂ, ਤੂੰ ਦੱਸ ਜੇ ਤੈਨੂੰ ਲੋੜ ਹੈ ਤੇ ਮੈਂ ਪੈਸੇ ਦੇ ਦੇਣਾ। ਮੀਡੀਆ ਦੀ ਹਾਲਤ ਦੱਸ ਰਿਹਾ, ਮੀਡੀਆ ਮੇਰੇ ਖਿਲਾਫ ਜੋ ਕਰਨਾ ਕਰ ਲੈ, ਕੋਈ ਚੱਕਰ ਨਹੀਂ ਯਾਰ, ਪਰ ਤੁਸੀਂ ਅਕਲ ਨੂੰ ਹੱਥ ਮਾਰੋ, ਸਮਝਦਾਰੀ ਨੂੰ ਹੱਥ ਮਾਰੋ। ਮੈਨੂੰ ਕਹਿੰਦਾ ਕਹਿੰਦਾ ਮੇਰੇ ਕੋਲ ਮੈਂ ਮੇਰੇ ਕੋਲ ਪੈਸੇ ਆਏ ਤੇ ਮੈਂ ਉਹਨੂੰ ਕਿਹਾ ਸੱਤਰ ਅੱਸੀ ਹਜ਼ਾਰ ਰੁਪਈਆ ਮੈਂ ਉਹਨੂੰ ਦੇ ਦਿੱਤਾ, ਔਰ ਮੈਂ ਦੱਸ ਦਿੱਤਾ ਵੀ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਮੈਨੂੰ ਮੋੜ ਦੇਈਂ, ਨਹੀਂ ਤਾਂ ਮੈਂ ਬਰਬਾਦ ਹੋ ਜਾਣਾ। ਪਰ ਉਹ ਬੰਦੇ ਨੇ ਉਸ ਤਰੀਕ ਤੱਕ ਨਹੀਂ ਮੋੜਿਆ। ਮੈਨੂੰ ਬਰਬਾਦ ਕਰਨ ਤੋਂ ਬਾਅਦ ਦੋ ਬਾਅਦ ਪਤਾ ਲੱਗਦਾ ਹੈ ਵੀ ਇਹ ਜਿਹੜਾ ਮੀਡੀਆ ਵਾਲਾ ਸੀ, ਜਿਹਨੇ ਮੇਰੇ ਪੈਸਿਆਂ ਲਈ ਇਹ ਕਰਤੂਤ ਕੀਤੀ ਹੈ, ਉਹ ਨਛੱਤਰ ਗਿੱਲ ਦਾ ਕਲੋਜ਼ ਸੀ। ਤੇ ਨਛੱਤਰ ਗਿੱਲ ਦੇ ਬਾਰੇ ਪਹਿਲਾਂ ਅਸੀਂ ਵੀਡੀਓ ਪਾ ਚੁੱਕੇ ਹਾਂ ਵੀ ਨਛੱਤਰ ਗਿੱਲ ਨੇ ਕੀ ਕੀ ਮੇਰੇ ਨਾਲ ਕੀਤਾ ਸੀ। ਪਹਿਲੀ ਟੇਪ ਗੁੱਸਾ ਨਾ ਕਰੀ ਤੈਨੂੰ ਪਿੱਛੋਂ ਬਾਜ ਮਾਰੀ ਲਈ, ਉਹ ਮੇਰਾ ਸਾਰਾ ਪ੍ਰੋਜੈਕਟ ਚੋਰੀ ਕਰਕੇ ਉਹਨੇ ਗੇਮ ਕੀਤੀ ਸੀ। ਤੇ ਅੰਗਣੀਆਂ ਸੰਗਣੀਆਂ ਇਹਨਾਂ ਦੀਆਂ ਸਾਰੀਆਂ ਇਦਾਂ ਹੀ ਨੇ ਵੀ ਮੀਡੀਆ ਵਾਲਿਆਂ ਨੂੰ ਮੇਰਾ ਇਹ ਨਹੀਂ ਵੀ ਮੈਂ ਤੁਸੀਂ ਕੱਲ ਨੂੰ ਦੁਸ਼ਮਣੀਆਂ ਕੱਢਦੇ ਫਿਰੋ, ਕੱਢਣੀਆਂ ਹੋਈਆਂ ਕੱਢ ਲਿਓ, ਡਰਦੇ ਨਹੀਂ, ਪਰ ਤੁਸੀਂ ਦੇਖੋ ਸੋਚ ਕੇ ਵੀ ਤੁਸੀਂ ਗਲਤ ਕਿੰਨੇ ਹੋ। ਤੁਸੀਂ ਆਪਣਾ ਕਰਮ ਚੰਗਾ ਕਰਦੇ ਨਹੀਂ ਤੇ ਦੂਜਿਆਂ ਨੂੰ ਤੁਸੀਂ ਕਰਮ ਸਿਖਾਉਣ ਤੁਰੇ ਹੋ। ਪੰਜਾਬ ਦਾ ਜਿੰਨਾ ਮੀਡੀਆ, ਕੱਲ ਮੈਂ ਇੱਕ ਮੀਡੀਆ ਦੇ ਦੇਖੀ ਜਾਂਦਾ ਸੀ ਵੀ ਯੋਗਰਾਜ ਸਿੰਘ ਪੱਗ ਬੰਨ੍ਹ ਕੇ ਦਮਾਲਾ ਬੰਨ੍ਹ ਕੇ ਕਹਿ ਰਿਹਾ ਕਿ ਜਿਹਨੇ ਆਉਣਾ ਇਹਨਾਂ ਦੇ ਚੈਨਲ ਤੇ ਆਵੇ। ਸੱਤ ਰੰਗ ਸੱਤ ਰੰਗ ਵਾਲਿਆਂ ਨੇ ਪੂਰੇ ਮੇਰੇ ਤੋਂ ਸਬੂਤ ਮੰਗੇ ਜਦੋਂ ਸੁੱਖਾ ਕਾਹਲੋਂ ਫਿਲਮ ਬਣੀ ਹੈ, ਤੇ ਉਦੋਂ ਮੈਂ ਸਾਰੇ ਸਬੂਤ ਉਹਨਾਂ ਨੂੰ ਦਿੱਤੇ, ਸਭ ਕੁਝ ਦੱਸਿਆ, ਪਰ ਉਹਨਾਂ ਬੰਦਿਆਂ ਨੇ ਇੱਕ ਵੀ ਮੇਰੀ ਇੰਟਰਵਿਊ ਨਹੀਂ ਲਾਈ। ਲੇਕਿਨ ਅੱਜ ਪ੍ਰਮੋਸ਼ਨਾਂ ਬੜੇ ਬੜੇ ਐਕਟਰਾਂ ਦੀਆਂ, ਸਿੰਗਰਾਂ ਦੀਆਂ ਕਰਦੇ ਆ। ਇਹਨਾਂ ਨੂੰ ਉਹਨਾਂ ਤੋਂ ਪ੍ਰਮੋਸ਼ਨਾਂ ਉਹ ਚੀਜ਼ਾਂ ਚਾਹੀਦੀਆਂ, ਇਹ ਕਦੀ ਕਿਸ ਦਾ ਮੀਡੀਆ ਸਕਾ ਨਹੀਂ ਹੋ ਸਕਦਾ। ਜੇ ਮੀਡੀਆ ਦੇਸ਼ ਦਾ ਸੁਧਰ ਜਾਵੇ, ਕਲਾਕਾਰ ਸੁਧਰ ਜਾਣ, ਤੇ ਦੇਸ਼ ਦਾ ਨੇਤਾ ਆਪ ਹੀ ਸੁਧਰ ਜਾਊਗਾ। ਤੁਸੀਂ ਸੋਚ ਕੇ ਦੇਖੋ, ਪਰ ਇਹ ਹੋਣਾ ਨਹੀਂ ਹੈਗਾ, ਕਿਉਂਕਿ ਅਸੀਂ ਵੀ ਭੇਡਾਂ ਵਾਂਗੂ ਇਹਨਾਂ ਦੇ ਮਗਰ ਲੱਗੇ ਹੋਏ ਆ। ਮੇਰੀਆਂ ਗੱਲਾਂ ਬਹੁਤ ਬੁਰੀਆਂ ਲੱਗਦੀਆਂ ਤੁਹਾਨੂੰ, ਪਰ ਸੋਚ ਕੇ ਦੇਖੋ, ਸਾਡੇ ਵਰਗੇ ਚੈਨਲ ਜਿੰਨੇ ਵੀ ਹੈਗੇ ਇਹਨਾਂ ਦੀ ਮਦਦ ਕਰੋ ਤਾਂ ਕਿ ਇਹਨਾਂ ਦੀ ਐਸੀ ਤੈਸੀ ਆ ਸਕੇ। ਕਈ ਵਾਰ ਵੀਡੀਓ ਨਹੀਂ ਬਣਾ ਸਕਦੇ ਹੁੰਦੇ, ਬਣਾ ਹੁੰਦੀ ਉਹ ਲਈ ਦੁੱਖ ਹੁੰਦਾ ਹੈ, ਪਰ ਆਪ ਸੋਚ ਕੇ ਦੇਖੋ, ਤੁਸੀਂ ਤੁਸੀਂ ਪਹਿਲਾਂ ਜੇ ਪਹਿਲ ਕਰੋਗੇ, ਹੌਸਲਾ ਦਿਓਗੇ ਇਦਾਂ ਦੇ ਮੀਡੀਆ ਨੂੰ, ਸਾਡੇ ਵਰਗੀਆਂ ਚੰਗੀਆਂ ਗੱਲਾਂ ਕਰਨ ਵਾਲਿਆਂ ਨੂੰ, ਤਾਂ ਮੀਡੀਆ ਵਧੂਗਾ, ਸੱਚ ਫੈਲੂਗਾ। ਜਵਾਕਾਂ ਕੋਲੋਂ ਤਾਂ ਮੀਡੀਆ ਸਵਾਲ ਪੁੱਛੀ ਜਾਂਦਾ, ਜਿਨ੍ਹਾਂ ਜਵਾਕਾਂ ਨੂੰ ਨਲੀ ਨਹੀਂ ਪੂੰਝਣੀ ਆਉਂਦੀ, ਉਹਨਾਂ ਤੋਂ ਤੁਸੀਂ ਮੱਤ ਦੀਆਂ ਗੱਲਾਂ ਪੁੱਛਦੇ ਹੋ। ਕਿੱਥੋਂ ਗੱਲ ਕਰ ਲੈਣਗੇ? ਕਿਹੜੀ ਮੱਤ ਦੀ ਗੱਲ ਕਰਦੇ ਨੇ? ਊਲ ਜਲੂਲ ਗੱਲਾਂ ਉਹ ਕਰਦੇ ਨੇ, ਭਾਵੇਂ ਕਿਸੇ ਮਸਲੇ ਤੇ ਵੀ ਲਾ ਲਓ। ਜੇ ਕਿਤੇ ਤੁਹਾਡੇ ਨਾਲ ਪੁਰਾਣੇ ਅੰਦੋਲਨ ਦੀ ਤੇ ਹੁਣ ਦੇ ਅੰਦੋਲਨ ਦੀ ਗੱਲ ਕਰੀਏ ਨਾ, ਤੁਹਾਨੂੰ ਜਵਾਬ ਨਹੀਂ ਆਉਣਾ ਉਹਦਾ ਵੀ। ਉਹ ਵੀ ਮੈਂ ਗਾਂਹ ਚੱਲ ਕੇ ਵੀਡੀਓ ਛੱਡਦਾ ਤੇ ਤੁਹਾਨੂੰ ਦੱਸਦਾ, ਨਾਲੇ ਮੈਂ ਮਣੀਕਰਨ ਵਾਲੀ ਵੀਡੀਓ ਛੱਡੂੰਗਾ ਕਿਸ ਦਿਨ।
ਸੋ ਮੇਰੀ ਬੇਨਤੀ ਹੈ ਇਹ ਮੀਡੀਆ ਵਾਲਿਆਂ ਨੂੰ ਤੇ ਗੁਰਦੇਵ ਸਿੰਘ ਜੀ ਤੁਹਾਡੀ ਟੀਮ ਨੂੰ। ਗੁਰਦੇਵ ਸਿੰਘ ਜੀ, ਨਾ ਤੁਹਾਡੇ ਨਾਲ ਮੇਰੀ ਕੋਈ ਦੁਸ਼ਮਣੀ ਆ, ਨਾ ਮੇਰੇ ਕੋਲ ਵਾਸਤਾ। ਦੇਖੋ, ਜੇ ਇਦਾਂ ਦੀਆਂ ਚੀਜ਼ਾਂ ਹੋਣ ਲੱਗੀਆਂ ਕਿਤੇ ਤੁਸੀਂ ਨਾਮ ਇਦਾਂ ਲੈ ਲੈ ਕੇ ਗਲਤ ਕਰਨ ਲੱਗੇ, ਜੇ ਮੈਂ ਪਰਸਨਲ ਹੋ ਗਿਆ, ਤੁਹਾਡੀਆਂ ਸਭ ਦੀਆਂ ਰਿਕਾਰਡਿੰਗਾਂ ਮੇਰੇ ਕੋਲ, ਪਰਸਨਲ ਹੋਇਆ ਤੁਹਾਡੀਆਂ ਰਿਕਾਰਡਿੰਗਾਂ ਵਾਇਰਲ ਹੋਣਗੀਆਂ, ਤੁਸੀਂ ਨਹੀਂ ਤੁਹਾਡੀ ਕੌਮ ਬਦਨਾਮ ਹੋਣੀ ਆ। ਮੈਂ ਅਕਸਰ ਕਹਿੰਦਾ ਆਇਆ ਵੀ ਧਰਮ ਦੇ ਠੇਕੇਦਾਰ ਇਹ ਗੱਲਾਂ ਤੋਂ ਹਟਿਆ ਕਰੋ। ਜੇ ਸਾਡੇ ਵਰਗਾ ਮੋਨਾ ਘੋਨਾ ਕੋਈ ਗਲਤੀ ਕਰਦਾ ਤੇ ਗਲਤੀ ਨਹੀਂ ਹੈ, ਤੁਹਾਡੇ ਵਰਗਾ ਬੰਦਾ ਕੋਈ ਇਦਾਂ ਦੀ ਹਰਕਤ ਕਰਦਾ ਤੁਹਾਡੀ ਕੌਮ ਬਦਨਾਮ ਹੈ। ਸੋਚ ਕੇ ਗੱਲ ਕਰਿਆ ਕਰੋ, ਦੇਖਿਆ ਕਰੋ। ਸੋ ਮੀਡੀਆ ਵਾਲਿਆਂ ਨੂੰ ਬੇਨਤੀ ਹੈ ਇਹ ਹਰਕਤਾਂ ਨਾ ਕਰੋ ਪਲੀਜ਼। ਠੀਕ ਹੈ, ਤੁਹਾਡੇ ਪਰਸਨਲ ਕੋਈ ਵਿਚਾਰ ਨੇ, ਮਤਭੇਦ ਨੇ ਮੇਰੇ ਨਾਲ ਕਿਸੇ ਐਕਟਰਾਂ ਸਿੰਗਰਾਂ ਕਰਕੇ, ਮੈਨੂੰ ਪਤਾ ਤੁਹਾਨੂੰ ਉਹ ਤੋਂ ਪ੍ਰਮੋਸ਼ਨਾਂ ਮਿਲਣੀਆਂ ਉਹਨਾਂ ਤੋਂ, ਤੇ ਸ਼ਰਮ ਕਰੋ। ਤੇ ਮੀਡੀਆ ਵਾਲੇ ਬੰਦੇ ਦਾ ਮੈਂ ਹਲੇ ਨਾਂ ਨਹੀਂ ਲਿਆ, ਜੇ ਨੌਬਤ ਆਈ ਤਾਂ ਮੈਂ ਇੱਕ ਦਿਨ ਨਾਂ ਵੀ ਲੈ ਦੂੰਗਾ। ਸੋ ਪਲੀਜ਼ ਮੈਨੂੰ ਤੰਗ ਨਾ ਕਰੋ, ਮੈਂ ਤੁਹਾਡੀ ਨਹੀਂ ਰੇਲ ਬਣਾ ਦੂੰਗਾ ਜੀ। ਮੈਂ ਮਰਦਾ ਮਰ ਜੂ ਪਰ ਤੁਹਾਨੂੰ ਠੋਕ ਦੂੰ। ਮਿਹਰਬਾਨੀ, ਸ਼ੁਕਰੀਆ।